Navaan Sandhu ਦੇ Dapper Dan ਗਾਣੇ ਵਾਲਾ ਬੰਦਾ ਆਖਿਰ ਸੀ ਕੌਣ?
ਫੈਸ਼ਨ ਲਾਈਏ ਜਿੱਦਾਂ ਹੋਈਏ Dapper Dan.
ਇਸ ਬੰਦੇ ਦੀ ਕਹਾਣੀ ਤੁਹਾਡੇ ਲੂ ਕੰਡੇ ਖੜੇ ਕਰ ਦੂਗੀ। ਐਵੇਂ ਨਹੀਂ Navaan Sandhu ਨੇ ਉਹਦੇ ਨਾਮ ਤੇ ਗਾਣਾ ਬਣਾਤਾ। ਇੱਕ ਜੂਆ ਖੇਡਣ ਵਾਲਾ ਤੇ ਨਸ਼ੇ ਵੇਚਣ ਵਾਲਾ ਬੰਦਾ Gucci ਵਰਗੇ ਵੱਡੇ ਬ੍ਰਾਂਡ ਨਾਲ ਕਰੋੜਾਂ ਦੀ ਡੀਲ ਕਿਵੇਂ ਸਾਈਨ ਕਰਦਾ, ਆਜੋ ਵੇਖੀਏ। 1944 ਚ ਬਹੁਤ ਗਰੀਬ ਪਰਿਵਾਰ 'ਚ ਪੈਦਾ ਹੋਇਆ ਇਹ ਮੁੰਡਾ, ਜਿਹਦਾ ਨਾਮ ਸੀਗਾ ਡੈਨੀਅਲ ਡੇ। ਇਹ ਸਾਰਾ ਪਰਿਵਾਰ ਨਿਊਯਾਰਕ ਦੇ ਹਰਲਮ ਏਰੀਆ 'ਚ ਰਹਿੰਦਾ ਸੀ। ਡੈਨੀਅਲ ਬਲੈਕ ਕਮਿਊਨਿਟੀ ਨੂੰ ਬਿਲੋਂਗ ਕਰਦਾ ਸੀ ਤੇ ਉਸ ਟਾਈਮ ਤੇ ਰੇਸਿਜ਼ਮ ਪੀਕ ਤੇ ਸੀ। ਇਹੋ ਜਿਹੇ ਹਾਲਾਤਾਂ 'ਚ ਵੱਡਾ ਹੋਣ ਕਰਕੇ ਤੇ ਫੈਮਿਲੀ ਦੀ ਗਰੀਬੀ ਨੂੰ ਵੇਖ ਕੇ ਡੈਨੀਅਲ ਨੇ ਜੂਆ ਖੇਡਣਾ ਤੇ ਨਸ਼ੇ ਵੇਚਣੇ ਸ਼ੁਰੂ ਕੀਤੇ। ਹੌਲੀ-ਹੌਲੀ ਇਹ ਜੂਆ ਖੇਡਣ 'ਚ ਬਹੁਤ ਐਕਸਪਰਟ ਹੋ ਜਾਂਦਾ ਤੇ ਸਾਰੇ ਸ਼ਹਿਰ 'ਚ ਇਹਦੇ ਚਰਚੇ ਹੋ ਜਾਂਦੇ ਆ, ਜਿੱਥੇ ਇਹਦੀ ਮੁਲਾਕਾਤ ਹੁੰਦੀ ਆ ਅਸਲੀ Dapper Dan ਨਾਲ, ਜੋ ਇਹਦੇ ਤੋਂ ਇੰਪ੍ਰੈਸ ਹੋ ਕੇ Dapper Dan ਨਾਮ ਇਹਨੂੰ ਦੇ ਦਿੰਦਾ ਕਿ ਅੱਜ ਤੋਂ ਦੁਨੀਆ ਲਈ ਤੂੰ ਹੀ Dapper Dan ਆ। ਤੇ ਇੱਥੋਂ ਡੈਨੀਅਲ ਡੇ Dapper Dan ਬਣਦਾ, ਜਿੱਥੋਂ ਅਸਲੀ ਕਹਾਣੀ ਸ਼ੁਰੂ ਹੁੰਦੀ ਆ। Dapper Dan ਦਾ ਇੱਕ ਹੀ ਏਮ ਸੀ ਕਿ ਮੈਂ ਬਹੁਤ ਪੈਸਾ ਕਮਾਉਣਾ ਤੇ ਆਪਦੇ ਪਰਿਵਾਰ ਦੀ ਗਰੀਬੀ ਚੱਕਣੀ ਆ, ਜਿਹਦੇ ਕਰਕੇ ਉਹ ਨਾਲ-ਨਾਲ ਨਸ਼ੇ ਵੀ ਵੇਚਣ ਲੱਗ ਜਾਂਦਾ, ਜਿਹਦੇ ਕਰਕੇ ਇਹਨੂੰ ਇੱਕ ਮਹੀਨਾ ਜੇਲ੍ਹ 'ਚ ਰਹਿਣਾ ਪੈਂਦਾ। ਜੇਲ੍ਹ 'ਚ ਜਾ ਕੇ ਇਹਨੂੰ ਰੀਅਲਾਈਜੇਸ਼ਨ ਹੁੰਦੀ ਆ ਕਿ ਅੱਜ ਤੋਂ ਮੈਂ ਇਹ ਸਾਰੇ ਕੰਮ ਛੱਡ ਦੇਣੇ ਆ, ਤੇ ਇਸ ਪੁਆਇੰਟ ਤੋਂ ਲੈ ਕੇ ਇਹ ਇਤਿਹਾਸ ਰਚਨਾ ਸ਼ੁਰੂ ਕਰ ਦਿੰਦਾ। Dapper Dan ਕਿਸੇ ਕੰਮ ਦੇ ਮਾਮਲੇ 'ਚ ਲਾਇਬੇਰੀਆ ਜਾਂਦਾ, ਜਿੱਥੇ ਉਹ ਇੱਕ ਟੇਲਰ ਨੂੰ ਮਿਲਦਾ, ਦਰਜੀ ਨੂੰ ਮਿਲਦਾ। ਉਸ ਦਰਜੀ ਨੂੰ ਵੇਖ ਕੇ ਇਹ ਆਪਦਾ ਕੱਪੜਿਆਂ ਦਾ ਕੰਮ ਸ਼ੁਰੂ ਕਰਦਾ ਤੇ ਆਪਦੀ ਬੁਟੀਕ ਖੋਲ ਲੈਂਦਾ, ਜਿਹਦਾ ਨਾਮ ਸੀਗਾ Dapper Dan ਬੁਟੀਕ। ਤੇ ਇੱਥੇ ਇਹ ਕੋਟ ਵਗੈਰਾ ਵੇਚਦਾ ਸੀ। ਇਹਦੇ ਜ਼ਿਆਦਾਤਰ ਕਸਟਮਰ ਹੁੰਦੇ ਸੀ ਡਰੱਗ ਡੀਲਰ, ਰੈਪਰ, ਐਥਲੀਟਸ। ਐਂ ਹੀ ਚੱਲਦੇ ਚੱਲਦੇ ਇੱਕ ਕਪਲ ਇਹਦੀ ਬੁਟੀਕ ਤੇ ਆਉਂਦਾ ਤੇ ਉਸ ਲੇਡੀ ਦੇ ਹੱਥ 'ਚ ਇੱਕ ਬੈਗ ਹੁੰਦਾ, ਜਿਹੜਾ ਲੂਈ ਵਿਟੌਨ LV ਨੇ ਬਣਾਇਆ ਹੁੰਦਾ। ਉਸ ਟਾਈਮ ਤੇ Dapper Dan ਨੂੰ ਲੱਗਿਆ ਕਿ ਲੋਕ ਬੈਗ ਪਿੱਛੇ ਪਾਗਲ ਨਹੀਂ ਸੀ, ਲੋਕ ਬੈਗ ਤੇ ਬਣੇ ਹੋਏ ਬ੍ਰਾਂਡ ਪਿੱਛੇ ਪਾਗਲ ਸੀ। ਹੁਣ ਇੱਥੇ ਸਾਰੀ ਕਹਾਣੀ ਚੇਂਜ ਹੁੰਦੀ ਆ। ਇਹ Gucci, ਫੈਂਡੀ, LV ਸਾਰੇ ਵੱਡੇ ਵੱਡੇ ਬ੍ਰਾਂਡਾਂ ਦੇ ਬੈਗ ਬਾਏ ਕਰਨੇ ਸ਼ੁਰੂ ਕਰ ਦਿੰਦਾ। ਉਹਨਾਂ ਬੈਗਾਂ ਨੂੰ ਕੱਟ-ਕੱਟ ਕੇ ਜੈਕਟਾਂ ਉੱਤੇ ਸਟਿਚ ਕਰ ਦਿੰਦਾ, ਜਿੱਥੋਂ ਇਹ ਬਹੁਤ ਪੈਸਾ ਬਣਾਉਂਦਾ, ਕਿਉਂਕਿ ਉਸ ਟਾਈਮ ਤੇ Gucci, LV ਵਰਗੇ ਬ੍ਰਾਂਡ ਕੱਲੇ ਬੈਗਸ ਜਾਂ ਐਕਸੈਸਰੀਜ਼ ਬਣਾਉਂਦੇ ਸੀ ਤੇ ਜਿਹੜੇ ਉਹਨਾਂ ਬ੍ਰਾਂਡਾਂ ਦੇ ਕੱਪੜੇ ਹੁੰਦੇ ਸੀ, ਉਹਨਾਂ ਤੇ ਉਹ ਆਪਦਾ ਲੋਗੋ ਬਾਹਲਾ ਸ਼ੋਅ ਨਹੀਂ ਕਰਦੇ ਸੀ। ਤੇ ਇਹੀ ਗੱਲ Dapper Dan ਨੇ ਫੜੀ ਤੇ ਉਹਦੇ ਤੋਂ ਕਰੋੜਾਂ ਰੁਪਏ ਕਮਾਏ। 1999 ਚ ਕੁਝ ਇਹੋ ਜਿਹਾ ਹੁੰਦਾ ਕਿ Dapper Dan ਦਾ ਸਾਰਾ ਬਿਜ਼ਨਸ ਖਤਮ ਹੋ ਜਾਂਦਾ। Dapper Dan Gucci ਦੇ ਪ੍ਰਿੰਟ ਨਾਲ ਇੱਕ ਜੈਕਟ ਬਣਾਉਂਦਾ, ਜਿਹਨੂੰ ਡੀਐਨ ਡਿਕਸਨ ਨਾਮ ਦੀ ਇੱਕ ਸੈਲੈਬ੍ਰਿਟੀ ਪਾਉਂਦੀ ਆ। ਉਹ ਫੋਟੋ ਮੈਗਜ਼ੀਨ 'ਚ ਇੰਨੀ ਕੁ ਵਾਇਰਲ ਹੋ ਜਾਂਦੀ ਹੈ, ਮੀਡੀਆ ਨੂੰ ਤੇ ਸਾਰੇ ਬ੍ਰਾਂਡਸ ਨੂੰ Dapper Dan ਦਾ ਪਤਾ ਲੱਗ ਜਾਂਦਾ ਕਿ ਕੋਈ ਬੰਦਾ ਸਾਡਾ ਬ੍ਰਾਂਡ ਯੂਜ਼ ਕਰਕੇ ਪੈਸੇ ਕਮਾ ਰਿਹਾ। LV, ਫੈਂਡੀ ਵਰਗੇ ਬ੍ਰਾਂਡ ਇਹਦੇ ਤੇ ਰੇਡ ਮਾਰ ਦਿੰਦੇ ਆ ਤੇ ਉਹਦਾ ਸਾਰਾ ਪੈਸਾ, ਸਾਰਾ ਸਮਾਨ ਲੈ ਜਾਂਦੇ ਆ। 2018 ਚ Gucci ਆਪਦੀ ਕੋਈ ਕਲੈਕਸ਼ਨ ਲਾਂਚ ਕਰਦਾ ਤੇ ਉਸ ਕਲੈਕਸ਼ਨ ਦੀ ਇੱਕ ਜੈਕਟ ਜੋ Dapper Dan ਦੇ 1999 ਮਾਡਲ ਨਾਲ ਮੈਚ ਕਰਦੀ ਸੀ, Gucci ਨੇ ਆਪਦੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ, ਜਿਹਦੇ 'ਚ ਉਹਨਾਂ ਨੇ ਲਿਖਿਆ ਕਿ ਇਹ ਜੈਕਟ ਅਸੀਂ Dapper Dan ਤੋਂ ਇਨਸਪਾਇਰ ਹੋ ਕੇ ਬਣਾਈ ਸੀ। ਤੇ ਫਿਰ Gucci ਵਾਲੇ ਰੀਚ ਕਰਦੇ ਆ Dapper Dan ਨੂੰ, ਕਰੋੜਾਂ ਦੀ ਡੀਲ ਹੁੰਦੀ ਆ ਤੇ Dapper Dan accept ਕਰ ਲੈਂਦਾ। ਇਹ ਵੀਡੀਓ ਉਹਨਾਂ ਸਾਰਿਆਂ ਨਾਲ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਨਸਪੀਰੇਸ਼ਨ ਦੀ ਲੋੜ ਆ।